ਕਾਲੀ ਰਾਤ ਸਵਾਰ ਹੋ ਜਾ ਹੈ ਤੇ ਪ੍ਰਸ਼ਾਸਨ ਪਾਸੋਂ ਬੇਨਤੀ ਹੈ ਆਪਣੇ ਸਵਾਰੀਆਂ ਪਾਸੋਂ ਜੋਰ ਜਿਹੜੇ ਤੁਹਾਨੂੰ ਬਨਾਫਰ ਆ ਰਹੇ ਨੇ ਉਹ ਉਹਨੂੰ ਬਾਗਲ کہہ ਰਹੇ ਨੇ ਕਿ ਪਾਣੀ ਦਾ ਡਰ ਹੈ ਪਾਣੀ ਆ ਸਕਦਾ ਹੈ ਤੇ ਜਾੜਾ ਹੀ ਆ ਸਕਦਾ ਹੈ ਇਸ ਕਰਕੇ ਸਾਰੀਆਂ ਸੰਸਾਰੀ ਸੁਚੇਤ ਹੋਣੇ ਲੋੜ ਹੈ ਕਿ ਆਪਣੇ ਆਪਣੇ ਜਵਾਤਨ ਨੂੰ ਆਪਣਾ ਸਮਾਨ ਲੈ ਕੇ ਪੁਛਿਆ ਸਵਾਦੀ ਹੋ ਲਈ ਤੇ ਬਿਰਦੀਆ ਪ੍ਰਵਾਨ ਕਰੀਆਂ ਦੁਬਾਰਾ ਫਿਰ ਦੇਦੇ ਉਹ ਕਰਦੇ ਹਨ ਕਿ ਪਾਣੀ ਆ ਰਿਹਾ ਹੈ ਤੇ ਚੱਲੂ ਰਿਹਾ ਹੈ ਧੋੜੀ ਆ ਰਿਹਾ ਹੈ ਇੱਕ ਕਰਕੇ ਪੂਰੇ ਪਰਿਵਾਰ ਪੀਣ ਹੱਥ ਦੇ ਬਖੇ ਨੇ ਪੂਛਾ ਖੜੇ ਹੋ ਗਏ ਨਗਰ ਦੇ ਵਿੱਚੋਂ ਉੱਚੇ ਹੋ ਗਏ ਤੇ ਬਿਰਦੀਆ ਪ੍ਰਵਾਨ ਕਰ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤੇ ਹੋ ਜੋ ਪਾਣੀ ਰਾਤ ਵਾਸ ਗਿਆ ਹੈ ਤੇ ਪ੍ਰਸ਼ਾਸਨ ਪਾਸੋਂ ਗੇਨਦੀ ਹੈ ਆਪਣੇ ਖਰਵਾਲਿਆਂ ਪਾਸੋਂ ਤਹੋਰ ਜਿਹੜੇ ਤੁਹਾਨੂੰ ਪਤਾਸਰ ਆ ਰਹੇ ਨੇ ਉਹ ਉਹ ਕੋ ਗੱਲ ਗੱਲ ਕਰ ਰਹੇ ਨੇ ਕਿ ਪਾਣੀ ਦਾ ਡਰ ਹੈ ਪਾਣੀ ਆ ਸਕਦਾ ਹੈ ਤੇ ਜਾੜਾ ਵੀ ਆ ਸਕਦਾ ਹੈ ਇਸ ਕਰਕੇ ਸਾਰਿਆਂ ਸੰਤਾਨੀ ਸचेत ਹੋਣੇ ਲੋੜ ਹੈ ਕਿ ਆਪਣੇ ਆਪਣੇ ਜਵਾਤਾਂ ਨੂੰ ਆਪਣਾ ਸਮਾਨ ਲੈ ਕੇ ਪੁੱਜਿਆ ਹਾਂ ਉਹ ਜੀ ਤੇ ਬੇਨਤੀ ਆ ਪਰਵਾਣ ਕਰੀਆਂ ਨਬਾਰਾ ਫਿਰ ਦੇਖੀ ਉਹ ਕਰਦੇ ਹਨ ਕਿ ਪਾਣੀ ਆ ਰਿਹਾ ਹੈ ਤੇ ਚੱਲੂ ਰਿਹਾ ਹੈ ਧੋੜੀ ਆ ਰਿਹਾ ਹੈ ਇਸ ਕਰਕੇ ਪੂਰੇ ਪਰਿਵਾਰ ਪੂਰਨ ਹਦ ਬਚਨੇ ਪੂਛਾ ਸਾਹ ਦੇ ਹੋ ਗਏ ਨਗਰ ਦੇ ਵਿੱਚੋਂ ਉੱਚੇ ਹੋ ਗਏ ਇਹ ਬਿੰਦੀਆਂ ਪ੍ਰਵਾਣ ਕਰ ਰਿਹਾ ਵਾਹਿਗੁਰੂ ਜੀ ਤਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਪ੍ਰਫੇ ਤੋ ਹੋ ਜੋ ਪਾਣੀ ਰਾਤ ਵਾਸ ਗਿਆ ਹੈ ਤੇ ਪ੍ਰਸ਼ਾਸਨ ਪਾਸੋਂ ਬੇਨਤੀ ਹੈ ਆਪਣੇ ਫਰਵਾਹਿਆਂ ਪਾਸੋਂ ਤੁਰਰ ਜਿਹੜੇ ਤੁਹਾਨੂੰ ਅਧਿਕਾਰੀ ਆ ਰਹੇ ਨੇ ਉਹ ਉਹ ਕੋ ਗੱਲ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ ਪਾਣੀ ਆਤਗਦਾ ਹੈ ਤੇ ਜਾਰਾ ਹੀ ਆਤਗਦਾ ਹੈ ਇਸ ਕਰਕੇ ਸਾਰਿਆਂ ਸਥਾਨ ਨੂੰ ਸचेत ਹੋਣ ਦੀ ਲੋੜ ਹੈ ਕਿ ਆਪਣੇ ਆਪਣੇ ਜਵਾਤਨ ਨੂੰ ਆਪਣਾ ਸਮਾਨ ਲੈ ਕੇ ਪੁਛਿਆ ਖਵਾ ਦੇ ਹੋ ਲਈ ਤੇ ਜਿੰਦਿਆਂ ਪਰਵਾਣ ਕਰੀਆਂ ਦੁਬਾਰਾ ਫਿਰ ਦੇਖੇ ਉਹ ਕਰਦੇ ਹਾਂ ਤੇ ਪਾਣੀ ਆ ਰਿਹਾ ਹੈ ਤੇ ਚੱਲੀ ਰਿਹਾ ਹੈ ਤੇ ਹੋੜੇ ਆ ਰਿਹਾ ਹੈ ਇਸ ਕਰਕੇ ਪੂਰੇ ਪਰਵਾੜ ਪੂਰੇ ਹਾਦ ਦੇ ਵਿਚ ਨੇ ਪੂਛਾ ਹਦ ਹੋਰੇ ਨਗਰ ਦੇ ਵਿੱਚੋਂ ਉੱਚੇ ਹੋ ਜੇ ਇਹ ਬੇਲੀਆਂ ਪਰਵਾਣ ਕਰ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਧੋ ਹੋ ਜੋ ਪਾਣੀ ਰਾਤ ਵਾਸ ਗਿਆ ਹੈ ਤੇ ਪ੍ਰਸ਼ਾਸਨ ਪਾਸੋਂ ਦੇਰ ਦੀ ਹੈ ਆਪਣੇ ਖਰਵਾਰਿਆਂ ਪਾਸੋਂ ਤਹੋਰ ਜਿਹੜੇ ਤੁਮ ਪ੍ਰਸ਼ਾਸਰ ਆ ਰਹੇ ਨੇ ਉਹਨੂੰ ਗੱਲ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ ਪਾਣੀ ਆ ਸਕਦਾ ਹੈ ਤੇ ਜਾੜਾ ਹੀ ਆ ਸਕਦਾ ਹੈ ਇਸ ਕਰਕੇ ਸਾਰੀਆਂ ਖਰਵਾਰੀਆਂ ਨੂੰ ਸੂਚਿਤ ਹੋਣ ਦੀ ਲੋੜ ਹੈ ਕਿ ਆਪਣੇ ਆਪਣੇ ਜਵਾਸਨ ਨੂੰ ਆਪਣਾ ਸਮਾਨ ਲੈ ਕੇ ਪੁਛਿਆ ਖਵਾ ਦੇ ਹੋ ਲਈ ਤੇ ਜੀ ਆ ਪਰਵਾਣ ਕਰੀਆਂ ਦੁਬਾਰਾ ਫਿਰ ਦੇਦੀ ਉਹ ਕਰਦੇ ਹਾਂ ਤੇ ਪਾਣੀ ਆ ਰਿਹਾ ਹੈ ਤੇ ਚੱਲੂ ਰਿਹਾ ਹੈ ਧੁਰ ਆ ਰਿਹਾ ਹੈ ਇਸ ਕਰਕੇ ਪੂਰੇ ਪ੍ਰਵਾੜ ਪੂਰੇ ਹਰ ਦੇ ਵਿੱਚ ਨੇ ਪੂਛਾ ਸਾਡੇ ਹੋ ਗਏ ਨਗਰ ਦੇ ਵਿੱਚੋਂ ਉੱਤੇ ਹੋ ਗਏ ਤੇ ਦੇਂਦੀਆਂ ਪ੍ਰਵਾੜ ਕਰ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ